ਜੀ, ਕਹਿੰਦੇ ਨੇ ਕਿ ਜੀਜਾ ਸਾਲੇ ਨੂੰ ਮਿਲਣ ਗਿਆ ਤੇ ਉਸ ਤੋਂ ਬਾਅਦ ਪਟਿਆਲਾ ਦੇ SSPVarunSharma ਤੇ ਜਿਹੜਾ ਸੁਖਬੀਰ ਬਾਦਲ ਹੈ ਤੱਤੇ ਹੋਏ ਨੇ।
ਹਾਂਜੀ, ਦੇਖੋ ਗੱਲ ਇਹ ਹੈ ਵੀ ਮਜੀਠੀਆ ਸਾਹਿਬ ਆਪਾਂ ਨੂੰ ਪਤਾ ਵੀ ਜੂਨ ਦੇ ਅੰਦਰ ਚੱਲ ਰਹੇ ਨੇ।
ਜੀ।
25 ਜੂਨ ਨੂੰ ਉਹਨਾਂ ਨੂੰ ਗ੍ਰਿਫਤਾਰੀ ਪੈ ਗਈ ਸੀਗੀ।
ਜੀ।
ਉਹ ਮਤਲਬ ਉਹਨਾਂ ਤੋਂ ਪਹਿਲਾਂ ਤਾਂ ਮੁਲਾਕਾਤਾਂ ਤੇ ਥੋੜੀ ਜਿਹੀ ਸਖਤਾਈ ਸੀਗੀ, ਉਸ ਤੋਂ ਬਾਅਦ ਹੁਣ ਜਿਹੜੀ ਉਹ ਲਿਸਟ ਦੇ ਮੁਤਾਬਕ ਹੈ, ਇਹ ਸਰਦਾਰ ਸੁਖਬੀਰ ਬਾਦਲ ਮੈਡਮ ਤੇ ਹਰਸਿਮਰਤ ਕੌਰ ਮੈਡਮ, ਗੁਰਲੀਨ ਕੌਰ, ਇਹ ਮਤਲਬ ਸਾਰੇ ਹੁਣ ਇੱਕ ਦੋ ਵਾਰੀ ਮਿਲ ਕੇ ਵੀ ਆਏ ਨੇ ਤੇ ਜੋ ਵੀ ਕਾਇਦੇ ਕਾਨੂੰਨ ਮੁਤਾਬਕ ਜੇਲ੍ਹ ਦਾ ਜਿਹੜਾ ਮੈਨੂਅਲ ਹੈ ਉਹਦੇ ਮੁਤਾਬਕ ਇਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ, ਕੁਝ ਲੋਕਾਂ ਨੂੰ ਮੋੜਿਆ ਜਾ ਰਿਹਾ।
ਜੀ। ਹੂੰ ਹੂੰ
ਗੱਲ ਕਰ ਵੀ ਜਿਹੜਾ ਇਹ ਮੁਲਾਕਾਤਾਂ ਦਾ ਸਿਲਸਿਲਾ ਥੋੜਾ ਜਿਹਾ ਅਚਾਨਕ ਹੀ ਮਤਲਬ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਮੁਲਾਕਾਤ ਹੋਈ, ਲੋਕ ਇਸ ਗੱਲ ਤੇ ਕਾਫੀ ਮਤਲਬ ਅੰਦਾਜ਼ੇ ਲਗਾ ਰਹੇ ਨੇ ਵੀ ਕੀ ਚੱਕਰ ਹੋ ਸਕਦਾ ਹੈ, ਕੀ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਤੁਰੰਤ ਬਾਅਦ ਫਿਰ ਸੁਖਬੀਰ ਸਿੰਘ ਬਾਦਲ ਦਾ ਮੁਲਾਕਾਤ ਕਰਨ ਲਈ ਜਾਣਾ, ਮਤਲਬ ਇਸ ਨੂੰ ਇਹ ਲੋਕਾਂ ਦੇ ਜਿਹੜੇ ਸ਼ੰਕੇ ਸੀ ਉਹਦੇ ਤੇ ਮਤਲਬ ਥੋੜਾ ਜਿਹਾ ਸੱਚਾਈ ਦੀ ਗਵਾਹੀ ਭਰਦੇ ਨੇ।
ਹੂੰ
ਉਸ ਤੋਂ ਬਾਅਦ ਫਿਰ ਕੀ ਹੋਇਆ ਵੀ ਪ੍ਰੈਸ ਦੇ ਵਿੱਚ ਆ ਗਏ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹਦੇ ਮਤਲਬ ਆਪਦਾ ਗੁੱਸਾ ਜਿਹੜਾ ਮਾਨਯੋਗ SSP ਆਪਣਾ ਇਹ ਪਟਿਆਲਾ ਜੀ ਵਰੁਣ ਸ਼ਰਮਾ ਉਹਨਾਂ ਦੇ ਉੱਤੇ ਉਤਾਰਿਆ, ਜਿਵੇਂ ਤੁਸੀਂ ਦੱਸਿਆ ਵੀ ਪਾਸਪੋਰਟ ਸਾਈਜ਼ ਆਪਦਾ ਤਿਆਰ ਰੱਖਣ।
ਜੀ। ਹੂੰ
ਗੱਲ ਇਹ ਹੈ ਮੈਡਮ, ਜਿਹੜੇ ਇਹ ਗੱਲਾਂ ਦੇ ਕਾਰਨ ਨੇ ਨਾ, ਪਿੱਛੇ ਜੇ ਆਪਾਂ ਜਾਈਏ ਥੋੜਾ ਜਿਹਾ
ਹੂੰ
ਤਾਂ ਜਿਵੇਂ ਹੁਣ ਮਜੀਠੀਆ ਸਾਹਿਬ ਅੰਦਰ ਨੇ, ਇਹ ਮਤਲਬ ਡੀਏ ਦੇ ਕੇਸ 'ਚ ਨੇ। ਇਹ ਡੀਏ ਦੇ ਕੇਸ ਦੇ ਵਿੱਚ ਜਿਹੜੇ ਪੈਸੇ ਨੇ ਮਤਲਬ ਉਸ ਨੂੰ ਡਰੱਗ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਸਰਕਾਰ ਵੱਲੋਂ ਪ੍ਰਚਾਰਿਆ ਜਾ ਰਿਹਾ ਹੈ ਤੇ ਲੋਕ, ਆਮ ਲੋਕ ਵੀ ਮਤਲਬ ਇਸ ਗੱਲ ਦੇ ਉੱਤੇ ਸ਼ੱਕ ਪ੍ਰਗਟ ਕਰਦੇ ਨੇ ਵੀ ਗੱਲ ਹੋ ਸਕਦੀ ਹੈ।
ਹਾਂਜੀ। ਹੂੰ ਹੂੰ ਹੂੰ
ਜਿਹੜਾ ਇਹ ਡਰੱਗ ਦੇ ਪਰਚਿਆਂ ਦਾ ਸਿਸਟਮ ਚਲਾਇਆ ਸੀਗਾ, ਇਹ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਦਾ ਚੱਲਿਆ, ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀਗੇ, ਉਦੋਂ ਮਤਲਬ ਲੋਕਾਂ ਦੇ ਉੱਤੇ ਅੰਨੇ ਤਸ਼ੱਦਦ ਪਰਚੇ ਪਏ।
ਹੂੰ ਹੂੰ
ਅੱਜ ਉਹ ਪਰਚਿਆਂ ਦਾ ਮਤਲਬ ਜਿਹੜਾ ਸਿੱਟਾ ਲੋਕਾਂ ਦੇ ਉੱਤੇ ਪਿਆ, ਉਹ ਹੁਣ ਇਹਨਾਂ ਦੇ ਉੱਤੇ ਵੀ ਥੋੜਾ ਜਿਹਾ ਮਤਲਬ ਉਹ ਭਾਰੂ ਹੁੰਦਾ ਦਿਖ ਰਿਹਾ ਹੈ, ਜਿਹਦੇ ਕਰਕੇ ਇਹ SSP ਸਾਹਿਬ ਦੇ ਖਿਲਾਫ ਨੇ ਜਿਹੜੇ ਉਹ ਬਿਆਨਬਾਜ਼ੀ ਕਰ ਰਹੇ ਨੇ। ਮਤਲਬ ਜਿਹੜੇ ਬਾਦਲ ਸਾਹਿਬ ਖੁਦ ਵੱਡੇ ਬਾਦਲ ਸਾਹਿਬ ਸੀਗੇ, ਉਹਨਾਂ ਦੀ ਰਾਜਨੀਤੀ ਥੋੜੀ ਜਿਹੀ ਹੋਰ ਤਰੀਕੇ ਦੀ ਸੀ, ਚਾਹੇ ਉਹ ਪੋਲੀਟੀਕਲ ਇੱਕ ਘਾਗ ਜਿਹਨੂੰ ਆਪਾਂ ਕਹਿ ਦਈਏ ਪੋਲੀਟੀਸ਼ੀਅਨ ਸੀਗੇ, ਤੇ ਪਰ ਉਹਨਾਂ ਦੀ ਜਿਹੜੀ ਮਤਲਬ ਬਿਆਨਬਾਜ਼ੀ ਸੀਗੀ ਉਹਦੇ ਵਿੱਚ ਉਹ ਸ਼ਾਂਤੀਪੂਰਵਕ ਜਾਂ ਮਤਲਬ ਠੰਮੇ ਨਾਲ ਗੱਲ ਕਰਦੇ ਸੀਗੇ।
ਹੂੰ
ਇੱਕ ਉਹਨਾਂ ਦੇ ਬਰਾਬਰ ਦੇ ਹੋਰ ਸੀਗੇ ਆਪਣਾ ਇਹ ਪੋਲੀਟੀਸ਼ੀਅਨ ਪਟਿਆਲੇ ਵਾਲੇ ਆਪਣੇ ਰਾਜਾ ਅਮਰਿੰਦਰ ਸਿੰਘ, ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਹੁੰਦੇ ਸੀਗੇ ਵੀ ਮੈਂ ਡਾਂਗ ਨਾਲ ਸਿੱਧਾ ਕਰੂੰਗਾ, ਮੇਰੇ ਕੋਲੇ ਖੁੰਡਾ ਹੈ, ਮੈਂ ਫਲਾਨੇ ਦੇ ਖੁੰਡਾ ਮਾਰੂੰਗਾ, ਮੈਂ ਮਤਲਬ ਉਸ ਗੱਲਾਂ ਦੇ ਉੱਤੇ ਆ ਕੇ ਨਾ ਮਤਲਬ ਇਹ ਉਸ ਦੀ ਬਿਆਨਬਾਜ਼ੀ ਆ ਕੇ ਜਿਹੜਾ ਬਾਦਲ ਸਾਹਿਬ ਦਾ ਮਤਲਬ ਪਾਇਆ ਹੋਇਆ ਰਸਤਾ ਸੀਗਾ, ਉਹਦੇ ਰਸਤੇ ਤੋਂ ਥੋੜਾ ਜਿਹਾ ਜਿਹੜੀ ਇਹਨਾਂ ਦੀ ਲਾਈਨ ਹੈ ਉਹ ਥੋੜੀ ਜਿਹੀ ਆਊਟ ਹੋਊਗੀ।
ਹੂੰ ਜੀ। ਹੂੰ
ਇਸ ਕਰਕੇ ਮਤਲਬ ਇਸ ਤਰ੍ਹਾਂ ਦਾ ਜਿਹੜਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਚਲੋ ਜਦੋਂ ਸੱਤਾ 'ਚ ਆ ਗਏ ਤਾਂ ਮਤਲਬ ਕੁਝ ਵੀ ਕਰ ਸਕਦੇ ਆ। ਜਿਹੜਾ ਪਹਿਲਾਂ ਮਤਲਬ ਇਸ ਤਰ੍ਹਾਂ ਡਰ ਦਾ ਮਾਹੌਲ ਪੈਦਾ ਕਰਨਾ ਜਾਂ ਥੋੜਾ ਜਿਹਾ ਇੱਕ ਤਾਨਾਸ਼ਾਹੀ ਵਾਲਾ ਮਤਲਬ ਅੰਦਰੋਂ ਜਿਹੜਾ ਘਬਰਾਹਟ ਕੱਢਣਾ, ਮਤਲਬ ਉਹ ਲੋਕਾਂ ਵਾਸਤੇ ਨਾ ਥੋੜਾ ਜਿਹਾ ਮਤਲਬ ਚੁਭਣ ਲੱਗ ਜਾਂਦਾ। ਲੋਕ ਨਹੀਂ ਇਸ ਗੱਲ ਨੂੰ ਚਾਹੁੰਦੇ ਹੁੰਦੇ। ਲੋਕ ਚਾਹੁੰਦੇ ਸ਼ਾਂਤੀਪੂਰਵਕ ਜੋ ਵੀ ਤੁਹਾਡੇ ਨਾਲ ਕੋਈ ਨਿੱਜੀ ਕਿਸੇ ਦੀ ਕਿਹੜਾ ਉਹ ਆਪਦਾ ਕਰੋ ਗੱਲ ਕਰਨ ਵੀ।
ਹੂੰ
ਜਦੋਂ ਪ੍ਰੈਸ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਦੇਣ ਲੱਗ ਜਾਂਦੇ ਨਾ, ਫਿਰ ਉਹਦੇ ਨਾਲ ਜਿਹੜਾ ਮਾਹੌਲ ਹੈ ਥੋੜਾ ਜਿਹਾ ਉਹ ਤਣਾਅਪੂਰਨ ਹੋ ਜਾਂਦਾ।
ਜੀ ਜੀ ਬਿਲਕੁਲ। ਪਰ ਉੱਥੇ ਹੀ ਜਦੋਂ ਗੱਲ ਕਰਦੇ ਹਾਂ ਕਿ ਸੁਖਬੀਰ ਬਾਦਲ ਦੇ ਵੀ ਕਹਿਣਾ ਸੀ ਕਿ ਹਰਸਿਮਰਜੀਤ ਕੌਰ ਬਾਦਲ ਜੋ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਭੈਣ ਆ, ਉਹਨਾਂ ਨੂੰ ਮਿਲਣ ਦੇ ਲਈ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਜਿਹੜਾ ਇਤਰਾਜ਼ ਜਤਾਇਆ ਜਾਂਦਾ ਹੈ ਤੇ ਉਹਨਾਂ ਨੂੰ ਮਿਲਣ ਦੇ ਲਈ ਵੀ ਬਹੁਤ ਘੱਟ ਸਮਾਂ ਰੇਅਰ, ਬਸ ਸਿਰਫ ਇੱਕ ਰੱਖੜੀ ਦੇ ਤਿਉਹਾਰ ਤੇ ਜਿਹੜਾ ਉਹਨਾਂ ਨੂੰ ਮਿਲਣ ਦਿੱਤਾ ਗਿਆ ਸੀ। ਅੱਗੇ ਪਿੱਛੇ ਉਹਨਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਪਰ ਸੁਖਬੀਰ ਸਿੰਘ ਬਾਦਲ ਦਾ ਇਹ ਵੀ ਕਹਿਣਾ ਸੀ ਕਿ ਜਿਹੜੇ ਝੂਠੇ ਪਰਚੇ ਪਾਏ ਨੇ ਜਾਂ ਫਿਰ ਰਿਸ਼ਵਤ ਲੈ ਕੇ SSPVarunSharma ਕਈ ਝੂਠੇ ਕੇਸਾਂ ਦੀਆਂ ਜਿਹੜੀਆਂ ਫਾਈਲਾਂ ਨੇ ਉਹ ਬਣਾਈਆਂ ਨੇ, ਉਹ ਆਪ ਦੇ ਕਹਿੰਦੇ ਨੇ ਕਿ ਇੱਕ ਤੁਹਾਡਾ ਸੁਰੱਖਿਅਤ ਘੇਰਾ ਹੁੰਦਾ ਕਿ ਤੁਹਾਨੂੰ ਉਹਦੇ ਵਿੱਚ ਕੋਈ ਕੁਝ ਕਹਿ ਨਹੀਂ ਸਕਦਾ। ਉਹਨਾਂ ਦੇ ਅਹੁਦੇ ਨੂੰ ਲੈ ਕੇ ਵੀ ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਸ਼ਹਿ ਦੇ ਉੱਤੇ ਇਹ ਚੀਜ਼ਾਂ ਕਰ ਰਹੇ ਹੋ, ਪਰ ਇੱਕ ਗੱਲ ਯਾਦ ਰੱਖਣਾ ਕਿ ਸਾਰੀ ਉਮਰ ਜਾਂ ਹਰ 5 ਸਾਲ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਨਹੀਂ ਆਵੇਗੀ, ਤੇ ਤੁਹਾਡੇ ਚਿੱਠਿਆਂ ਦੀਆਂ ਜਿਹੜੀਆਂ ਕੱਲੀਆਂ-ਕੱਲੀਆਂ ਫਾਈਲਾਂ ਨੇ ਉਹ ਮੇਰੇ ਕੋਲੇ ਪਈਆਂ ਨੇ ਤੇ ਤੁਹਾਨੂੰ ਬਕਾਇਦਾ ਸਬੂਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਮੈਂ ਦੇਵਾਂਗਾ।
ਹਾਂਜੀ, ਦੇਖੋ ਇਹ ਤਾਂ ਗੱਲ ਹੈਗੀ ਹੈ। ਦੇਖੋ ਇਸ ਤਰ੍ਹਾਂ ਦੇ ਜਿਹੜੇ ਮਤਲਬ ਧਮਕੀਆਂ ਦੀ ਸਿਆਸਤ ਹੈ, ਇਹਨੂੰ ਕਹਿੰਦੇ ਆਪਾਂ, ਮਤਲਬ ਨਹੀਂ ਹੋਣੀ ਚਾਹੀਦੀ।
ਹੂੰ ਜੀ
ਜੇ ਕੋਈ ਕਿਸੇ ਦੇ ਖਿਲਾਫ ਮਤਲਬ ਜਦੋਂ ਸੱਤਾ 'ਚ ਆ ਗਏ ਉਦੋਂ ਤੁਸੀਂ ਇਹ ਗੱਲ ਕਰੋ। ਮਤਲਬ ਹੁਣ ਪਹਿਲਾਂ ਬਿਆਨਬਾਜ਼ੀ ਦੇ ਕੇ ਉਹ ਮਤਲਬ ਕੀ ਦਰਸਾਉਣਾ ਚਾਹੁੰਦੇ ਲੋਕਾਂ ਦੇ ਵਿੱਚ ਸੰਦੇਸ਼ ਹੈ ਜਿਹੜਾ ਬਾਦਲ ਸਾਹਿਬ ਦਾ ਸੰਦੇਸ਼ ਗਿਆ ਹੋਇਆ ਲੋਕਾਂ ਦੇ ਮਨਾਂ ਦੇ ਵਿੱਚ, ਉਹਨਾਂ ਦੇ ਪ੍ਰਤੀ ਪਿਆਰ ਤੇ ਸਤਿਕਾਰ ਤੇ ਸ਼ਾਂਤੀ ਦੇ ਪੁੰਜ ਜਿੰਨਾ ਉਹਨਾਂ ਨੂੰ ਕਿਹਾ ਜਾਂਦਾ, ਇਸ ਤਰ੍ਹਾਂ ਦੇ ਬਿਆਨ ਦੇਣ ਨਾਲ ਮਤਲਬ ਜਿਹੜਾ ਉਹਨਾਂ ਦਾ ਥੋੜਾ ਜਿਹਾ ਇਸ ਤਰ੍ਹਾਂ ਦੀ ਇਮੇਜ ਬਣੀ ਹੋਈ ਹੈ ਨਾ, ਉਹਦੇ ਤੇ ਚੋਟ ਲੱਗਦੀ ਹੈ।
ਹੂੰ ਹੂੰ ਜੀ ਜੀ
ਮਤਲਬ ਇਹਨਾਂ ਨੂੰ ਇਸ ਤਰ੍ਹਾਂ ਦੇ ਬਿਆਨਬਾਜ਼ੀਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਵੱਡੇ ਇਹ ਵੀ ਪਹੁੰਚੇ ਹੋਏ ਲੀਡਰ ਨੇ, ਪੁਰਾਣੇ ਨੇ, ਖਾਨਦਾਨੀ ਨੇ, ਤੇ ਮਤਲਬ ਜਿਹੜੇ ਇਸ ਤਰ੍ਹਾਂ ਦੇ ਬਿਆਨ ਹੁੰਦੇ ਨੇ ਨਾ, ਜਿਹੜਾ ਕੋਈ ਨਵਾਂ ਲੀਡਰ ਹੁੰਦਾ ਸਿਆਸਤ ਦੇ ਵਿੱਚ, ਆਪਾਂ ਐਂ ਕਹਿ ਦਈਏ ਵੀ ਘੱਟ ਨੌਲੇਜ ਵਾਲਾ ਹੁੰਦਾ, ਉਹ ਇਸ ਤਰ੍ਹਾਂ ਦੇ ਬਿਆਨ ਦਿੰਦਾ ਹੈ।
ਹੂੰ ਜੀ ਬਿਲਕੁਲ। ਹੂੰ ਹੂੰ
ਮਤਲਬ ਇਸ ਉਮੀਦ ਨਹੀਂ ਕੀਤੀ ਜਾ ਸਕਦੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਤਰ੍ਹਾਂ ਦੇ ਇਹ ਬਿਆਨ ਮਤਲਬ ਦੇ ਸਕਦੇ ਨੇ। ਗੱਲ ਕਰ ਠੀਕ ਹੈ, ਪਤਾ ਨਹੀਂ ਉਹਨਾਂ ਨੇ ਕਿਸ ਬੇਸ ਤੇ ਇਹ ਬਿਆਨ ਦਿੱਤਾ ਹੈ, ਪਰ ਜਿਹੜੇ ਅਫਸਰ ਹੁੰਦੇ ਨੇ, ਇਹ ਅਫਸਰ ਤਾਂ ਦੇਖੋ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਆ।
ਹੂੰ ਜੀ
ਜਿਹੜੇ ਨਜਾਇਜ਼ ਪਰਚੇ ਆ, ਨਜਾਇਜ਼ ਪਰਚਿਆਂ ਦਾ ਪ੍ਰਚਲਨ ਮੈਡਮ ਇਹ 2007 ਤੋਂ ਹੀ ਚੱਲਿਆ ਹੋਇਆ ਹੈ।
ਹੂੰ
7 ਤੋਂ 17 ਤੱਕ ਜੇ ਨਜਾਇਜ਼ ਪਰਚਿਆਂ ਦਾ ਪ੍ਰਚਲਨ ਨਾ ਚੱਲਦਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਵੀ ਮੁੱਖ ਮੰਤਰੀ ਹੁੰਦੇ।
ਹੂੰ
ਇਹ ਮਤਲਬ ਗੱਲ ਤਾਂ ਇਹ ਹੈ ਵੀ ਜਿਹੜੇ ਕਈ ਵਾਰੀ ਜਿਹੜੀਆਂ ਗੰਢਾਂ ਨੇ ਨਾ ਮਤਲਬ ਹੱਥਾਂ ਨਾਲ ਦਿੱਤੀਆਂ ਜਾਂਦੀਆਂ ਨੇ, ਬਾਅਦ ਦੇ ਵਿੱਚ ਫਿਰ ਮੂੰਹ ਲਾਉਣੇ ਪੈਂਦੇ ਨੇ।
ਜੀ ਜੀ ਜੀ
ਮਤਲਬ ਇਸ ਤਰ੍ਹਾਂ ਦੇ ਜਿਹੜੇ ਡਰੱਗ ਦੇ ਪਰਚੇ ਨੇ ਖਾਸ ਕਰਕੇ, ਇਹਨਾਂ ਦੇ ਉੱਤੇ ਲੋਕਾਂ ਦਾ ਕਸੂਰ ਨਹੀਂ ਹੈਗਾ, ਇਹਦੇ ਵਿੱਚ ਸਰਦਾਰ ਮਨਮੋਹਨ ਸਿੰਘ ਦਾ ਕਸੂਰ ਹੈ, ਜਿਹਨੇ ਕਾਨੂੰਨ ਇਹ ਮਤਲਬ ਇਸ ਤਰ੍ਹਾਂ ਦਾ ਬਣਾਤਾ ਜਿਹੜਾ ਇਸ ਨੂੰ ਇੱਕ ਰਾਜਸੀ ਰੰਜਿਸ਼ ਕੱਢਣ ਦਾ ਇੱਕ ਮਾਤਰ ਸਾਧਨ ਬਣ ਗਿਆ।
ਹੂੰ ਹੂੰ ਜੀ
ਸਰਕਾਰਾਂ ਨੂੰ ਚਾਹੀਦਾ ਵੀ ਅਜਿਹੇ ਕਾਨੂੰਨ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਡੇ ਪਹੁੰਚ ਵਾਲੇ ਬੰਦੇ ਨੇ, ਸਮਝਦਾਰ ਨੇ ਤੇ ਡਿਪਟੀ CM ਰਹੇ ਨੇ ਸਾਡੇ, ਮਤਲਬ ਜਿਹੜੀਆਂ ਇਹਨਾਂ ਹਮਖਿਆਲੀ ਹੋਰ ਪਾਰਟੀਆਂ ਨੇ ਉਹਨਾਂ ਦੇ ਵਿੱਚ ਇਹਨਾਂ ਨੂੰ ਪ੍ਰਚਾਰ ਕਰਨਾ ਚਾਹੀਦਾ ਵੀ ਸਰਦਾਰ ਮਨਮੋਹਨ ਸਿੰਘ ਵਾਲਾ ਜਿਹੜਾ 29 41 ਨੋਟੀਫਿਕੇਸ਼ਨ ਹੈ ਉਹਨੂੰ ਰੱਦ ਕਰ ਦਿਓ।
ਹੂੰ ਜੀ
ਜੇ ਉਹ ਰੱਦ ਕਰ ਦਿੰਦਾ ਤਾਂ ਪੰਜਾਬ ਦੀ ਜਨਤਾ ਵੀ ਸੁਖੀ ਹੋ ਸਕਦੀ ਹੈ ਤੇ ਇਹਨਾਂ ਦੇ ਉੱਤੇ ਜਿਹੜੇ ਮਤਲਬ ਵਿਰੋਧੀ ਇੱਕ ਦੂਜੇ ਦੇ ਉੱਤੇ ਪਰਚੇ ਪਾਉਂਦੇ ਨੇ ਉਹ ਵੀ ਹਟ ਸਕਦੇ ਨੇ, ਕਿਉਂਕਿ ਸੱਤਾ ਦੇ ਨਸ਼ੇ ਦੇ ਵਿੱਚ ਮਤਲਬ ਇਹ ਇਸ ਤਰ੍ਹਾਂ ਨਹੀਂ ਕਰਦੇ।
ਹੂੰ ਹੂੰ
ਉਹ ਤੋਂ ਬਾਅਦ ਜਦੋਂ ਫਿਰ ਚੱਕਰ ਪੈਂਦੇ ਨੇ, ਉਹ ਤੋਂ ਬਾਅਦ ਫਿਰ ਮਤਲਬ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਦੁਹਾਈਆਂ ਨੇ ਜਿਹੜੀਆਂ ਉਹ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। 10 3 ਲੱਖ ਮੁੰਡੇ ਦੇ ਉੱਤੇ ਡਰੱਗ ਦੇ ਪਰਚੇ ਅਕਾਲੀ ਸਰਕਾਰ 'ਚ ਪਏ, 1.5 ਲੱਖ 2 ਲੱਖ ਦੇ ਉੱਤੇ ਪਰਚੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਪਏ।
ਹੂੰ ਜੀ
ਇਸੇ ਤਰ੍ਹਾਂ ਬਦਸਤੂਰ ਹੁਣ ਵੀ ਜਾਰੀ ਹੈ। ਮਤਲਬ ਕਾਨੂੰਨ ਮੰਗ ਕਰਦਾ ਹੈ, ਲੋਕ ਮੰਗ ਕਰਦੇ ਵੀ ਕਾਨੂੰਨ ਦੇ ਵਿੱਚ ਅਮੈਂਡਮੈਂਟ ਹੋਵੇ ਤਾਂ ਕਿ ਪੁਲਸੀਆਂ ਨੂੰ ਜਿਹੜਾ ਮਤਲਬ ਇਸ ਤਰ੍ਹਾਂ ਦਾ ਇੱਕ ਹਥਿਆਰ ਦਿੱਤਾ, ਉਹ ਹਥਿਆਰ ਲੋਕਾਂ ਦੇ ਉੱਤੇ ਨਾ ਵਰਤਿਆ ਜਾਵੇ, ਜਿਹਦੇ ਵਿੱਚ ਨਾਲੇ ਤਾਂ ਉਹਨਾਂ ਨੂੰ ਪ੍ਰਮੋਸ਼ਨਾਂ ਮਿਲ ਜਾਂਦੀਆਂ ਨੇ, ਨਾਲੇ ਲੋਕਾਂ ਨੂੰ ਅੰਦਰ ਫਸਾਉਣ ਦਾ ਮੌਕਾ ਦਿੱਤਾ।
ਹੂੰ ਹੂੰ ਜੀ
ਇਹ ਲੋਕਤੰਤਰ ਦੇ ਵਿੱਚ ਨਹੀਂ ਹੁੰਦਾ। ਲੋਕਤੰਤਰ ਦੇ ਵਿੱਚ ਸਰਕਾਰ ਜਿਹੜੀ ਲੋਕਾਂ ਦੁਆਰਾ ਲੋਕਾਂ ਲਈ ਲੋਕਾਂ ਵਾਸਤੇ ਹੀ ਬਣਾਈ ਜਾਂਦੀ ਹੈ।
ਜੀ ਬਿਲਕੁਲ ਬਿਲਕੁਲ।
ਗੱਲ ਕਰ ਇਹਨਾਂ ਨੇ ਇਹ ਕਾਨੂੰਨ ਇਹੋ ਜਿਹੇ ਬਣਾਉਂਦੇ ਨੇ, ਕਾਨੂੰਨ ਇਹਨਾਂ ਨੇ ਇਹੋ ਜਿਹੇ ਬਣਾਤੇ।
ਹੂੰ
ਠੀਕ ਹੈ, ਮਨਮੋਹਨ ਸਿੰਘ, ਸਰਦਾਰ ਮਨਮੋਹਨ ਸਿੰਘ ਮਰਹੂਮ ਪ੍ਰਧਾਨ ਮੰਤਰੀ ਦੁਨੀਆ ਦੀ ਨੰਬਰ 1 ਆਪਣੀ ਸ਼ਕਤੀ ਰਹੇ ਨੇਗੇ ਇਹ ਇਕਨੋਮਿਕਸ ਦੀ।
ਜੀ ਹੂੰ
ਗੱਲ ਕਰ ਕਈ ਵਾਰੀ ਗਲਤੀਆਂ ਹੋ ਜਾਂਦੀਆਂ, ਗਲਤੀ ਨਾਲ ਉਹਨਾਂ ਨੇ ਕਾਨੂੰਨ ਬਣਾਤਾ।
ਜੀ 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 ਹੂੰ
ਇਹਨਾਂ ਨੇ ਕਾਨੂੰਨ ਉਹਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਹਦੇ ਕਰਕੇ ਅੱਜ ਜਿਹੜੇ ਇਹ ਹਾਲਾਤ ਨੇ ਇਕੱਲੇ ਪੰਜਾਬ ਦੇ ਨਹੀਂ, ਇਹ ਸਾਰੇ ਆਲ ਇੰਡੀਆ, ਓਵਰ ਆਲ ਇੰਡੀਆ ਦੇ ਵਿੱਚ ਹੋਏ ਪਏ ਨੇ। ਬਹੁਤ ਸਟੇਟਾਂ ਆਈਆਂ ਹੋਈਆਂ ਨੇ, ਪੰਜਾਬ ਨੂੰ 15 ਸਾਲ ਹੋ ਗਏ ਇਸ ਚੀਜ਼ ਨੂੰ ਭੁਗਤਦੇ ਨੂੰ, ਦੂਜੀਆਂ ਸਟੇਟਾਂ ਹੁਣ ਭੁਗਤਣੀਆਂ ਸ਼ੁਰੂ ਹੋ ਰਹੀਆਂ ਨੇ।
ਜੀ।
ਪਰਚੇ ਇਸੇ ਤਰ੍ਹਾਂ ਧੜਾ ਧੜ ਨਜਾਇਜ਼ ਪੈ ਰਹੇ ਨੇ।
ਪਰ ਉੱਥੇ ਹੀ ਕੱਲ ਸੰਸਦ ਦੇ ਵਿੱਚ ਸੀਐਮ ਮਾਨ ਨੇ ਹੁਸ਼ਿਆਰਪੁਰ ਕਤਲਕਾਂਡ ਤੋਂ ਬਾਅਦ, ਜੋ ਕਿ 5 ਸਾਲ ਦੇ ਬੱਚੇ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਸੀ, ਪ੍ਰਵਾਸੀਆਂ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਉਹ ਦਿਖਾਈ ਦਿੱਤੇ ਨੇ। ਉਹਨਾਂ ਕਿਹਾ ਕਿ ਸਾਰੇ ਪ੍ਰਵਾਸੀਆਂ ਨੂੰ ਅਸੀਂ ਪੰਜਾਬ ਦੇ ਵਿੱਚੋਂ ਨਹੀਂ ਕੱਢ ਸਕਦੇ, ਜੇਕਰ ਸਾਡਿਆਂ ਨੂੰ ਉਹਨਾਂ ਨੇ ਕਲਕੱਤੇ ਦੇ ਵਿੱਚੋਂ ਜਾਂ ਯੂਪੀ ਦੇ ਵਿੱਚੋਂ, ਬਿਹਾਰ ਦੇ ਵਿੱਚੋਂ ਕੱਢਣਾ ਸ਼ੁਰੂ ਕਰ ਦਿੱਤਾ, ਕਿਉਂਕਿ ਸਾਡੇ ਜਿਹੜੇ ਟਰੱਕ ਨੇ, ਟਰੱਕ ਡਰਾਈਵਰ ਨੇ ਜਾਂ ਫਿਰ ਸਾਡਾ ਲੋਡ ਦਾ ਸਮਾਨ ਹੈ, ਕਹਿੰਦੇ ਜੇ ਉਧਰ ਟਰੱਕਾਂ ਨੂੰ ਲੋਕਾਂ ਨੇ ਅੱਗ ਲਾਉਣੀ ਸ਼ੁਰੂ ਕਰ ਦਿੱਤੀ, ਮੈਂ ਇਧਰੋਂ ਪੰਜਾਬ ਚੋਂ ਬਿਹਾਰ ਦੇ ਜਿਹੜੇ ਬੰਦੇ ਨੇ ਉਹਨਾਂ ਨੂੰ ਸ਼ੁਰੂ ਕਰਤਾ ਕੱਢਣਾ, ਤੇ ਨਾਲ ਦੀ ਨਾਲ ਹੀ ਜਿਹੜੀਆਂ ਹੋਰ ਸਟੇਟਾਂ ਦੇ ਵਿੱਚ ਪੰਜਾਬੀ ਵਸੇ ਹੋਏ ਨੇ ਤੇ ਉਹਨਾਂ ਦਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਨੁਕਸਾਨ ਹੁੰਦਾ ਸਾਨੂੰ ਦਿਖਾਈ ਦੇਵੇਗਾ।
ਦੇਖੋ ਜੀ, ਗੱਲ ਇਹ ਹੈ ਵੀ ਮਾਨ ਸਾਹਿਬ ਨੇ ਜਿਹੜੇ ਕਹੀ ਹੈ ਉਹ ਤਾਂ ਗੱਲ ਇੱਕ ਮਕਸਦ ਨਾਲ ਕਹੀ ਹੈ, ਗੱਲ ਉਹਨਾਂ ਦੀ ਬਾਕੀ ਠੀਕ ਹੈਗੀ ਹੈ। ਗੱਲ ਕਰ ਕੁਝ ਲੋਕ ਨੇ ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਜਿਹੜੇ ਭੰਗ ਕਰਨਾ ਚਾਹੁੰਦੇ ਨੇ, ਉਹ ਮਤਲਬ ਪ੍ਰਵਾਸੀ ਤੇ ਪੰਜਾਬੀ ਦਾ ਫਰਕ ਪਵਾ ਕੇ ਮਤਲਬ ਇਹ ਆਪਦਾ ਉੱਲੂ ਸਿੱਧਾ ਕਰਨਾ ਚਾਹੁੰਦੇ ਨੇ। ਮਾਨ ਸਾਹਿਬ ਨੇ ਬਕਾਇਦਾ ਕਿਹਾ ਵੀ ਫਾਸਟ ਟਰੈਕ ਦੇ ਉੱਤੇ ਉਹਦਾ ਕੇਸ ਚਲਾ ਕੇ ਉਹਨੂੰ ਜਲਦੀ ਤੋਂ ਜਲਦੀ ਕਾਨੂੰਨ ਦੇ ਮੁਤਾਬਕ ਜਿਹੜੀ ਸਜ਼ਾ ਹੈਗੀ, ਬੇਸ਼ੱਕ ਫਾਂਸੀ ਦੀ ਸਜ਼ਾ ਹੁੰਦੀ ਹੋਵੇ, ਮਤਲਬ ਉਹਨੂੰ ਸਜ਼ਾ ਦਵਾਈ ਜਾਊਗੀ। ਕੋਈ ਇਹ ਨਹੀਂ ਹੈ ਵੀ ਜੇ ਇੱਕ ਬੰਦੇ ਦਾ ਦੋਸ਼ ਹੈ ਤਾਂ ਹੋਰ ਨੂੰ ਉਹ ਮਤਲਬ ਸਾਰਿਆਂ ਨੂੰ ਆਪਾਂ ਸਾਰੀ ਕਮਿਊਨਿਟੀ ਨੂੰ ਹੀ ਦੋਸ਼ੀ ਠਹਿਰਾ ਦਈਏ। ਇਹ ਥੋੜਾ ਜਿਹਾ ਠੰਡੇ ਮਨ ਨਾਲ ਸੋਚਣ ਦੀ ਗੱਲ ਹੈਗੀ ਹੈ। ਮਤਲਬ ਗੱਲ ਕਰ ਇਹ ਹੈ ਵੀ ਜਿਹੜੇ ਮਤਲਬ ਆਪਾਂ ਪੰਜਾਬ ਤੋਂ ਬਾਹਰ ਦੇ ਉਹ ਲਾ ਲੈਂਦੇ ਆ, ਮਤਲਬ ਇਹ ਜੇ ਤਾਂ ਉਸ ਬੰਦੇ ਦਾ ਕੰਮ ਹੋਵੇ ਇਹ ਸਹੀ ਵੀ ਉਹ ਬੰਦਾ ਨੇ ਕੋਈ ਕੁਰਬਾਨੀ ਕੀਤੀ ਹੈ, ਫਿਰ ਤਾਂ ਜਿਹੜੇ ਦੂਜੇ ਸਟੇਟ ਨੇ ਉਹ ਉਹਨਾਂ ਦੇ ਨਾਲ ਉਹਨਾਂ ਦਾ ਇੱਕ ਇਹੋ ਜਿਹਾ ਘਿਨਾਉਣਾ ਕੰਮ ਕੀਤਾ ਵੀ ਜਿਹਦੀ ਮਤਲਬ ਮਿਸਾਲ ਹੀ ਬਹੁਤ ਇਤਿਹਾਸ ਦੇ ਵਿੱਚ ਘੱਟ ਮਿਲਦੀ ਹੈ। ਉਹਦੇ ਨਾਲ ਕੋਈ ਵੀ ਬੰਦਾ, ਨਾ ਕੋਈ ਪ੍ਰਵਾਸੀ ਤੇ ਨਾ ਕੋਈ ਬਾਹਰਲੀ ਸਟੇਟ ਦਾ ਬੰਦਾ, ਕੋਈ ਉਹਦਾ ਸਾਥ ਨਹੀਂ ਦਿੰਦਾ। ਉਹਨੂੰ ਕਾਨੂੰਨ ਮੁਤਾਬਕ ਸਜ਼ਾ ਮਿਲੂਗੀ ਔਰ ਮਿਲਣੀ ਵੀ ਚਾਹੀਦੀ ਹੈ। ਫਾਸਟ ਟਰੈਕ ਕੋਰਟਾਂ ਦੇ ਵਿੱਚ ਡੇਲੀ ਦੀਆਂ ਤਰੀਕਾਂ ਪੈਣਗੀਆਂ। ਦੇਖੋ, ਇੱਕ ਪ੍ਰੋਸੈਸ ਹੁੰਦਾ, ਪ੍ਰੋਸੈਸ ਵਿੱਚ ਦੀ ਲੰਘ ਕੇ ਸਜ਼ਾ ਮਿਲੂਗੀ, ਬਾਕੀ ਮਿਲੂਗੀ ਗਵਾਹੀਆਂ ਦੇ ਸਿਰ ਤੇ ਹੁੰਦਾ, ਗਵਾਹੀਆਂ ਸਹੀ ਭੁਗਤ ਗਈਆਂ ਤਾਂ ਜਿਹੜਾ ਬੜਾ ਵੱਡਾ ਅਪਰਾਧ ਹੈ ਉਹਨੂੰ ਸਜ਼ਾ ਜਿਹੜੀ ਇੱਕ ਮਿਸਾਲੀ ਮਿਲੂਗੀ। ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਂਦਾ।
ਜੀ, ਪਰ ਉੱਥੇ ਹੀ ਸੰਦੀਪ ਸਿੰਘ ਸਣੀ ਵਾਲੇ ਕੇਸ ਦੇ ਮਾਮਲੇ ਦੇ ਵਿੱਚ ਸੂਬਾ ਸਿੰਘ ਦਾ ਕੱਲ ਭੋਗ ਸੀਗਾ ਤੇ ਨਿਹੰਗ ਸਿੰਘਾਂ ਦੇ ਵੱਲੋਂ ਉਹਨਾਂ ਦੇ ਭੋਗ ਨੂੰ ਰੋਕਣ ਦੇ ਲਈ ਉੱਥੇ ਹੰਗਾਮਾ ਕੀਤਾ ਗਿਆ। ਉਹਨਾਂ ਕਿਹਾ ਕਿ ਜੋ ਵੀ ਗ੍ਰੰਥੀ ਇਸ ਦਾ ਭੋਗ ਪਾਏਗਾ ਅਸੀਂ ਉਸ ਤੇ ਵੀ ਜਿਹੜੀ ਕਾਰਵਾਈ ਕਰਾਂਗੇ, ਅਸੀਂ ਇਸ ਦਾ ਭੋਗ ਨਹੀਂ ਪੈਣ ਦੇਣਾ। ਪਰ ਇੱਕ ਪਾਸੇ ਜੇਕਰ ਅਸੀਂ ਇਨਸਾਨੀਅਤ ਦੇ ਨਾਮ ਤੇ ਦੇਖਦੇ ਹਾਂ, ਅਸੀਂ ਕਹਿੰਦੇ ਵੀ ਆਤਮਾ ਦੀ ਸ਼ਾਂਤੀ ਦੇ ਲਈ ਜਾਂ ਉਹ ਗੁਰੂ ਮਹਾਰਾਜ ਦੇ ਲੜ ਲੱਗ ਜਾਣ, ਚਾਹੇ ਕੋਈ ਚੰਗਾ ਚਾਹੇ ਕੋਈ ਮਾੜਾ, ਪਰ ਪਰਿਵਾਰ ਦੇ ਵਿੱਚੋਂ ਕਿਸੇ ਜੀਅ ਦਾ ਵੀ ਜਾਣਾ, ਉਸ ਪਰਿਵਾਰ ਨੂੰ ਸਦਮੀ ਵਿਛੋੜਾ ਦੇ ਕੇ ਜਾਣਾ, ਉਸ ਪਰਿਵਾਰ ਦੇ ਮੈਂਬਰ ਜਿਹੜੇ ਉਸ ਚੀਜ਼ ਨੂੰ ਹਮੇਸ਼ਾ ਹੀ ਮਤਲਬ ਕਿ ਇੱਕ ਤਰਾਸਦੀ ਭਰਿਆ ਤੇ ਇੱਕ ਜਿਹੜਾ ਇਮੋਸ਼ਨਲ ਭਾਵੁਕ ਸਾਡਾ ਮਾਹੌਲ ਬਣਿਆ ਹੁੰਦਾ, ਉੱਥੇ ਨਿਹੰਗਾਂ ਵੱਲੋਂ ਜਿਹੜਾ ਹੰਗਾਮਾ ਕੀਤਾ ਗਿਆ ਕਿ ਜਿਹੜਾ ਸੂਬਾ ਸਿੰਘ ਦਾ ਅਸੀਂ ਭੋਗ ਹੈ ਉਹ ਨਹੀਂ ਪੈਣ ਦੇਵਾਂਗੇ।
ਦੇਖੋ ਜੀ, ਗੱਲ ਇਹ ਹੈ ਵੀ ਮਤਲਬ ਗਲਤੀਆਂ ਤਾਂ ਫਿਰ ਸਰਕਾਰਾਂ ਦੀਆਂ ਆਉਂਦੀਆਂ ਨੇ ਮੈਡਮ, ਹਰ ਇੱਕ ਥਾਂ ਗਲਤੀ ਸਰਕਾਰ ਦੀ ਹੁੰਦੀ ਹੈ। ਇੱਕ ਤੁਸੀਂ ਲਾਓ ਵੀ 70 ਕੇਸ ਸੀਗੇ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਚੱਲਦੇ ਸੀਗੇ, ਉਹ ਕੇਸ ਦੇ ਵਿੱਚ 70 ਤੋਂ 80 ਬੰਦਿਆਂ ਨੂੰ ਜਿਹੜੀ ਪੁਲਿਸ ਵਾਲਿਆਂ ਨੂੰ ਹੈ ਜਿਨ੍ਹਾਂ ਦੇ ਵਿੱਚ ਫੇਕ ਐਨਕਾਊਂਟਰ ਦੀ ਸਜ਼ਾ ਮਿਲੀ ਹੈ।
7 ਕੁ ਕੇਸ ਹਜੇ ਰਹਿੰਦੇ ਨੇ, ਉਹਦੇ ਵਿੱਚ ਵੀ ਕਹਿੰਦੇ ਘੱਟ ਤੋਂ ਘੱਟ 50 ਬੰਦਿਆਂ ਨੂੰ ਸਜ਼ਾ ਮਿਲੂਗੀ।
ਜੀ।
ਇਸ ਕਰਕੇ ਜੇ ਮਤਲਬ ਇਸ ਤਰ੍ਹਾਂ ਦੇ ਗਲਤ ਘਿਨਾਉਣੇ ਕਾਰਵਾਈਆਂ, ਮਤਲਬ ਆਪਦੀ ਪ੍ਰਮੋਸ਼ਨ ਦੇ ਮਾਰੇ, ਆਪਦੀ ਤਨਖਾਹ ਵਧਾਉਣ ਦੇ ਮਾਰੇ, ਆਪਦਾ ਨਾਂ ਚਮਕਾਉਣ ਦੇ ਮਾਰੇ ਕਿਸੇ ਦੇ ਜੇ ਆਪਾਂ ਮਤਲਬ ਬੱਚਿਆਂ ਨੂੰ ਉਹ ਚੱਕ ਚੱਕ ਕੇ, ਜੇ ਆਪਣੇ ਕੋਲੇ ਪਾਵਰ ਹੈ ਆਪਾਂ ਚੱਕ ਕੇ ਗੋਲੀ ਮਾਰ ਦਈਏ, ਤਾਂ ਇਹ ਵੀ ਕੋਈ ਬਹੁਤਾ ਮਤਲਬ ਵਧੀਆ ਨਹੀਂ ਹੈ।
ਹੂੰ ਜੀ।
ਠੀਕ ਹੈ, ਨਿਹੰਗ ਸਿੰਘਾਂ ਨੇ ਜਿਹੜਾ ਕੀਤਾ ਹੈਗਾ ਉਹਦੇ ਤੇ ਤਾਂ ਦੇਖੋ ਕੋਈ ਕਿੰਤੂ ਪਰੰਤੂ ਆਪਾਂ ਕਰਦੇ ਨਹੀਂ ਹਾਂ।
ਹੂੰ
ਗੱਲ ਕਰ ਇਹ ਹੈ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਅੱਗੇ ਤੋਂ ਨਾ ਹੋਣ, ਫੇਕ ਐਨਕਾਊਂਟਰ ਕਾਨੂੰਨ ਮੁਤਾਬਕ ਕਿਸੇ ਦੇ ਉੱਤੇ ਵੀ ਇਹ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ।
ਹੂੰ
ਜੋ ਕਾਨੂੰਨ ਕਹਿੰਦਾ, ਚਾਹੇ ਉਹਨੇ ਕਿੱਡਾ ਵੱਡਾ ਕ੍ਰਾਈਮ ਕੀਤਾ ਹੋਵੇ, ਸਾਡੇ ਕਾਨੂੰਨ ਦੇ ਵਿੱਚ ਬੜੀਆਂ ਧਾਰਾਵਾਂ ਨੇ, ਧਾਰਾਵਾਂ ਦੇ ਵਿੱਚ ਬੜੀਆਂ ਸਖਤ ਸਜ਼ਾਵਾਂ ਨੇਗੀਆਂ, ਉਹ ਸਜ਼ਾਵਾਂ ਦਿੱਤੀਆਂ ਜਾ ਸਕਦੀਆਂ ਨੇ।
ਜੀ। ਹੂੰ
ਕਾਨੂੰਨ ਜ਼ਰੂਰ ਮਤਲਬ ਗੱਲ ਕਰ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ, ਜਿੰਨਾ ਚਾਹੇ ਉਹ ਪੁਲਿਸ ਦੇ ਵਿੱਚ ਹੈ, ਚਾਹੇ ਉਹ ਕੋਈ ਸਿਵਲ ਬੰਦਾ, ਮਤਲਬ ਜਦੋਂ ਆਪਾਂ ਕਾਨੂੰਨ ਹੱਥ 'ਚ ਲੈ ਲੈਂਦੇ ਹਾਂ ਫਿਰ ਇਹ ਘਟਨਾਵਾਂ ਹੁੰਦੀਆਂ ਨੇ।
ਹੂੰ
ਜੇ ਉਹਨਾਂ ਨੇ ਫੇਕ ਐਨਕਾਊਂਟਰ ਕੀਤੇ ਤਾਂ ਇੱਥੇ ਇਹ ਗੱਲ ਤਾਂ ਉਹਨਾਂ ਨੂੰ ਸਜ਼ਾ ਹੋਈ, ਸਜ਼ਾ ਹੋਣ ਦੇ ਨਾਲ ਇਹ ਗੱਲ ਵਾਪਰੀ, ਇਹ ਗੱਲ ਤੋਂ ਬਾਅਦ ਫਿਰ ਭੋਗ ਤੇ ਨਿਹੰਗ ਸਿੰਘ ਪਹੁੰਚੇ, ਮਤਲਬ ਇਹ ਕੜੀ ਜੁੜਦੀ ਹੈ।
ਹੂੰ
ਜੇ ਅਸੀਂ ਥੋੜਾ ਜਿਹਾ ਕ੍ਰਾਈਮ ਕਰਨ ਤੋਂ ਜਾਂ ਕਾਨੂੰਨ ਦੇ ਡਰ 'ਚ ਰਹੀਏ ਤਾਂ ਅਜਿਹੀਆਂ ਘਟਨਾਵਾਂ ਨੂੰ ਮਤਲਬ ਜਨਮ ਦੇਣ ਤੋਂ ਆਪਾਂ ਬਚ ਸਕਦੇ ਹਾਂ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਅਸੀਂ ਰਜਿੰਦਰ ਜੀ ਜਿਨ੍ਹਾਂ ਕਿਹਾ ਕਿ ਜੇਕਰ ਵਰੁਣ ਸ਼ਰਮਾ SSPPatiala ਜੇਕਰ ਉਹਨਾਂ ਨੇ ਕੁਝ ਗਲਤ ਕੀਤਾ ਤਾਂ ਵੀ ਸੁਖਬੀਰ ਬਾਦਲ ਨੂੰ ਆਪਣੇ ਅਹੁਦੇ ਦੇ ਲਈ, ਆਪਣੀ ਇਮੇਜ ਦੇ ਲਈ, ਉਹਨਾਂ ਦੇ ਲਈ ਗਲਤ ਬੋਲਣਾ ਨਹੀਂ ਚਾਹੀਦਾ ਸੀ, ਕਿਉਂਕਿ ਹੜ੍ਹਾਂ ਦੇ ਵਿੱਚ ਜਿਸ ਤਰ੍ਹਾਂ ਸੁਖਬੀਰ ਬਾਦਲ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਨੇ, ਹਰ ਇੱਕ ਪੱਖੋਂ ਮਦਦ ਕਰ ਰਹੇ ਨੇ, ਹਰ ਡੋਰ ਟੂ ਡੋਰ ਜਾ ਕੇ ਉਹਨਾਂ ਨੇ ਹਰ ਇੱਕ ਲਈ ਸਹਾਇਤਾ ਜਿਹੜੀ ਆ ਉਹ ਪ੍ਰੋਵਾਈਡ ਕੀਤੀ ਹੈ, ਹਰ ਇੱਕ ਨੂੰ ਸਹਾਇਤਾ ਘਰ ਘਰ ਜਾ ਕੇ ਪਹੁੰਚਾਈ ਹੈ, ਲੋਕਾਂ ਦੇ ਸਿਰਾਂ ਦੇ ਉੱਪਰ ਛੱਤਾਂ ਦਾ ਪ੍ਰਬੰਧ ਕੀਤਾ ਗਿਆ ਤੇ ਖਾਣੇ ਦਾ, ਪਸ਼ੂਆਂ ਦੇ ਚਾਰੇ ਦਾ, ਸੌਆਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਰੋਜ਼ਾਨਾ ਉਹ ਪਤਾ ਨਹੀਂ ਕਿੰਨਾ ਕੁ ਚਾਰਾ ਜਿਹੜਾ ਪਸ਼ੂਆਂ ਦੇ ਲਈ ਟਰੱਕ ਜਿਹੜੇ ਭਰ ਭਰ ਕੇ ਰਵਾਨਾ ਕਰਦੇ ਨੇ। ਤੇ ਪਰ ਉੱਥੇ ਹੀ ਕੱਲ੍ਹ ਜਦੋਂ ਉਹ ਵਿਕਰਮਜੀਤ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਮੁਲਾਕਾਤ ਕਰਕੇ ਆਏ ਨੇ ਤੇ ਉਸ ਤੋਂ ਬਾਅਦ ਉਹ SSP ਵਰੁਣ ਸ਼ਰਮਾ ਤੇ ਆਉਣ ਸਾਰ ਤੱਤੇ ਹੋ ਜਾਂਦੇ ਨੇ ਤੇ ਕਾਫੀ ਕੁਝ ਅਜਿਹੀਆਂ ਟਿੱਪਣੀਆਂ ਕਰਦੇ ਨੇ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਉਹਨਾਂ ਕਿਹਾ ਕਿ ਜਦੋਂ ਸਾਡੀ ਸਰਕਾਰ ਆ ਜਾਵੇਗੀ ਤੇ ਉਸ ਤੋਂ ਬਾਅਦ ਜਿਹੜਾ SSP ਵਰੁਣ ਸ਼ਰਮਾ ਜੀ, ਬੇਸ਼ੱਕ ਤੁਹਾਡੀ ਪੋਸਟ ਵੱਧ ਜਾਵੇ ਤੇ ਜਾਂ ਫਿਰ ਆਮ ਆਦਮੀ ਪਾਰਟੀ ਦੀ ਸ਼ਹਿ ਦੇ ਨੀਚੇ ਜੋ ਤੁਸੀਂ ਕਾਂਡ ਕੀਤੇ ਨੇ ਜਾਂ ਫਿਰ ਕੋਈ ਵੀ ਕੋਈ ਘਪਲੇ ਵਾਲਾ ਮਾਮਲਾ ਕੀਤਾ ਜਿਸ ਦੀਆਂ ਫਾਈਲਾਂ ਤੁਸੀਂ ਲੁਕੋ ਕੇ ਰੱਖੀਆਂ ਨੇ ਜਾਂ ਰਿਸ਼ਵਤ ਦਾ ਕੋਈ ਪੈਸਾ ਲਿਆ, ਉਸਦੇ ਸਾਰੇ ਖੁਲਾਸੇ ਮੇਰੇ ਕੋਲ ਨੇ, ਇੱਕ ਇੱਕ ਬਕਾਇਦਾ ਸਬੂਤ ਹੈ, ਫਾਈਲਾਂ ਸਾਰੀਆਂ ਮੇਰੇ ਕੋਲੇ ਨੇ ਜੋ ਕਿ ਮੈਂ ਇੱਕ ਤੋਂ ਇੱਕ ਕਰਕੇ ਜ਼ਰੂਰ ਖੋਲਾਂਗਾ ਤੇ ਉਸ ਤੇ ਜਿਹੜੀ ਬਣਦੀ ਕਾਰਵਾਈ ਉਹ ਮੈਂ ਕਰਾਂਗਾ। ਪਰ ਰਜਿੰਦਰ ਜੀ ਦਾ ਕਹਿਣਾ ਸੀ ਕਿ ਜੇਕਰ ਅਜਿਹੀਆਂ ਟਿੱਪਣੀਆਂ ਉਹ ਸ਼ਰੇਆਮ ਪਬਲਿਕ ਦੇ ਵਿੱਚ ਦਿੰਦੇ ਨੇ ਤਾਂ ਉਹ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਮਾਹੌਲ ਨੂੰ ਗਰਮਾ ਦੇਣ ਵਾਲਾ ਮੁੱਦਾ ਹੈ, ਕਿਉਂਕਿ ਜਿਸ ਹਿਸਾਬ ਦੇ ਪੰਜਾਬ ਦੇ ਹਾਲਾਤ ਚੱਲ ਰਹੇ ਨੇ ਜਾਂ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਤੇ ਸਾਨੂੰ ਥੋੜ੍ਹਾ ਜਿਹਾ ਇੱਕ ਸਹਿਜ ਮਤੇ ਤੋਂ, ਠੰਡੇ ਮਤੇ ਤੋਂ ਕੰਮ ਹੈ ਜਿਹੜਾ ਉਹ ਲੈਣਾ ਚਾਹੀਦਾ ਹੈ। ਸੋ ਦੋਸਤੋ, ਇਹ ਸੀ ਅੱਜ 11 ਵਜੇ ਦੀ ਲਾਈਵ ਦੀ ਅਪਡੇਟ ਤੇ ਕੋਈ ਜਲਦੀ ਨਵਾਂ ਮੁੱਦਾ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ Aone Punjabi TV। ਸਤਿ ਸ਼੍ਰੀ।